ਜ਼ਿੰਦਗੀ 'ਚ ਧਨ ਦੌਲਤ ਆਉਣ ਤੋਂ ਪਹਿਲਾਂ ਮਿਲਦੇ ਹਨ ਇਹ 10 ਸ਼ੁਭ ਸੰਕੇਤ। ਕਹਿੰਦੇ ਹਨ ਕਿਸਮਤ ਵਿੱਚ ਜੋ ਲਿਖਿਆ ਹੁੰਦਾ ਹੈ ਉਹ ਤਾਂ ਮਿਲ ਕੇ ਹੀ ਰਹਿੰਦਾ ਹੈ। ਉਸੇ ਤਰ੍ਹਾਂ ਦੋਸਤੋ, ਇਹ 10 ਸੰਕੇਤ ਉਹਨਾਂ ਨੂੰ ਦਿਖਾਈ ਦਿੰਦੇ ਹਨ ਜਿਨ੍ਹਾਂ ਦੀ ਕਿਸਮਤ ਵਿੱਚ ਢੇਰ ਸਾਰੀ ਧਨ ਦੌਲਤ ਲਿਖੀ ਹੁੰਦੀ ਹੈ, ਬਸ ਉਸ ਨੂੰ ਪਹਿਚਾਨਣ ਦੀ ਜ਼ਰੂਰਤ ਹੈ। ਦੋਸਤੋ, ਧਨਵਾਨ ਕੌਣ ਨਹੀਂ ਹੋਣਾ ਚਾਹੁੰਦਾ? ਧਨ ਦੀ ਦੇਵੀ ਮਾਂ ਲਕਸ਼ਮੀ ਦੀ ਕਿਰਪਾ ਨਾਲ ਹੀ ਧਨ ਦੀ ਪ੍ਰਾਪਤੀ ਹੁੰਦੀ ਹੈ। ਜਿਸ ਵਿਅਕਤੀ ਤੇ ਮਾਤਾ ਲਕਸ਼ਮੀ ਖੁਸ਼ ਹੁੰਦੀ ਹੈ, ਉਸੇ ਤੇ ਹੀ ਉਹ ਅਸੀਮ ਕਿਰਪਾ ਬਣਾਉਂਦੀ ਹੈ। ਜਦ ਇਹੋ ਜਿਹੇ ਸੰਕੇਤ ਕਿਸੇ ਇਨਸਾਨ ਨੂੰ ਮਿਲਦੇ ਹਨ ਤਾਂ ਇਹ ਪਤਾ ਲੱਗਦਾ ਹੈ ਕਿ ਉਸਦੇ ਘਰ ਵਿੱਚ ਮਾਂ ਲਕਸ਼ਮੀ ਦੀ ਕਿਰਪਾ ਹੋ ਚੁੱਕੀ ਹੈ। ਵਿਅਕਤੀ ਨੂੰ ਇਹ ਵੀ ਪਤਾ ਲੱਗਦਾ ਹੈ ਕਿ ਬਹੁਤ ਜਲਦ ਉਸਦਾ ਚੰਗਾ ਸਮਾਂ ਸ਼ੁਰੂ ਹੋਣ ਵਾਲਾ ਹੈ ਤੇ ਉਸਦੇ ਬੁਰੇ ਦਿਨ ਖਤਮ ਹੋਣ ਵਾਲੇ ਹਨ। ਦੋਸਤੋ, ਜਦ ਕਿਸੇ ਵਿਅਕਤੀ ਦੀ ਕਿਸਮਤ ਬਦਲਣ ਵਾਲੀ ਹੁੰਦੀ ਹੈ ਤੇ ਉਸਦੀ ਕਿਸਮਤ ਚਮਕਣ ਵਾਲੀ ਹੁੰਦੀ ਹੈ ਤਾਂ ਸ਼ਾਸਤਰਾਂ ਵਿੱਚ ਦੱਸੇ ਗਏ ਕੁਝ ਖਾਸ ਸੰਕੇਤ ਉਸਨੂੰ ਮਿਲਦੇ ਹਨ। ਜੇਕਰ ਉਸ ਵਿਅਕਤੀ ਨੂੰ ਇਹਨਾਂ ਸੰਕੇਤਾਂ ਦੀ ਪਹਿਚਾਣ ਹੋ ਜਾਵੇ ਤਾਂ ਉਹ ਉਹਨਾਂ ਹੋਰ ਚੰਗੀ ਤਰ੍ਹਾਂ ਲਾਭ ਉਠਾ ਸਕਦਾ ਹੈ। Vastu Shastra ਵਿੱਚ ਕੁਝ ਇਹੋ ਜਿਹੇ ਸੰਕੇਤਾਂ ਬਾਰੇ ਦੱਸਿਆ ਗਿਆ ਹੈ ਕਿ ਜੇਕਰ ਉਹ ਸੰਕੇਤ ਕਿਸੇ ਵਿਅਕਤੀ ਨੂੰ ਮਿਲਦੇ ਹਨ ਤਾਂ ਉਸ ਨੂੰ ਇਹ ਸਮਝ ਜਾਣਾ ਚਾਹੀਦਾ ਹੈ ਕਿ ਬਹੁਤ ਹੀ ਜਲਦ ਉਸ ਦੀ ਜ਼ਿੰਦਗੀ ਵਿੱਚ ਧਨ, ਦੌਲਤ ਤੇ ਖੁਸ਼ਹਾਲੀ ਆਉਣ ਵਾਲੀ ਹੈ। ਆਓ ਜਾਣਦੇ ਹਾਂ ਉਹਨਾਂ ਸੰਕੇਤਾਂ ਦੇ ਬਾਰੇ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਂ ਲਕਸ਼ਮੀ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਨਾਲ ਰਹੇ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਨੰਬਰ 1, ਪੈਸਿਆਂ ਦਾ ਲੈਣ ਦੇਣ ਕਰਦੇ ਸਮੇਂ ਹੱਥੋਂ ਪੈਸੇ ਦਾ ਛੁੱਟ ਜਾਣਾ। ਜੇਕਰ ਤੁਸੀਂ ਕਿਸੇ ਦੇ ਨਾਲ ਲੈਣ ਦੇਣ ਕਰ ਰਹੇ ਹੋ ਤੇ ਤੁਹਾਡੇ ਹੱਥੋਂ ਪੈਸੇ ਥੱਲੇ ਡਿੱਗ ਜਾਣ ਤਾਂ ਤੁਹਾਨੂੰ ਇਹ ਸਮਝ ਜਾਣਾ ਚਾਹੀਦਾ ਹੈ ਕਿ ਬਹੁਤ ਜਲਦੀ ਤੁਹਾਨੂੰ ਧਨ ਲਾਭ ਹੋਣ ਵਾਲਾ ਹੈ। ਧਨ ਸੰਬੰਧਿਤ ਕਿਸੇ ਵੀ ਕੰਮ ਤੇ ਜਾਂਦੇ ਸਮੇਂ ਜੇਕਰ ਤੁਹਾਨੂੰ ਪੀਲੇ ਕੱਪੜਿਆਂ 'ਚ ਕੋਈ ਸੋਹਣੀ ਔਰਤ ਦਿਖਾਈ ਦੇਵੇ ਤਾਂ ਇਹ ਵੀ ਧਨ ਪ੍ਰਾਪਤੀ ਦਾ ਸ਼ੁਭ ਸੰਕੇਤ ਹੈ। ਵੀਰਵਾਰ ਨੂੰ ਕੋਈ ਕੁਵਾਰੀ ਕੁੜੀ ਪੀਲੇ ਕੱਪੜਿਆਂ ਵਿੱਚ ਦਿਖ ਜਾਵੇ ਤਾਂ ਇਹ ਵੀ ਧਨ ਲਾਭ ਦਾ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਨੰਬਰ 2, ਜੇਕਰ ਤੁਸੀਂ ਕਿਸੇ ਕੰਮ ਤੋਂ ਬਾਹਰ ਜਾ ਰਹੇ ਹੋ ਤੇ ਤੁਹਾਡਾ ਰਸਤਾ ਕੋਈ ਨਿਉਲਾ ਕੱਟ ਦਿੰਦਾ ਹੈ ਤਾਂ ਇਸ ਤੋਂ ਵੀ ਪਤਾ ਲੱਗਦਾ ਹੈ ਕਿ ਤੁਹਾਨੂੰ ਧਨ ਲਾਭ ਹੋਣ ਵਾਲਾ ਹੈ। ਇਸ ਤੋਂ ਇਲਾਵਾ ਜੇਕਰ ਸਵੇਰੇ ਸਵੇਰੇ ਤੁਹਾਡੇ ਘਰੇ ਕੋਈ ਗਾਂ ਆਉਂਦੀ ਹੈ ਜਾਂ ਫਿਰ ਤੁਹਾਨੂੰ ਕੋਈ ਗਾਂ ਦਿਖਾਈ ਦੇਵੇ ਤਾਂ ਤੁਹਾਨੂੰ ਸਮਝ ਜਾਣਾ ਚਾਹੀਦਾ ਹੈ ਕਿ ਤੁਹਾਡੀ ਜ਼ਿੰਦਗੀ ਵਿੱਚ ਧਨ ਪ੍ਰਾਪਤੀ ਦੇ ਯੋਗ ਬਣ ਰਹੇ ਹਨ। ਜੋ ਵੀ ਵਿਅਕਤੀ ਸੁਪਨੇ ਵਿੱਚ ਮੋਤੀ, ਹਾਰ, ਮੁਕਟ ਦੇਖਦਾ ਹੈ, ਉਹਨਾਂ ਦੇ ਘਰ ਵਿੱਚ ਮਾਂ ਲਕਸ਼ਮੀ ਸਥਾਈ ਰੂਪ ਨਾਲ ਨਿਵਾਸ ਕਰਦੀ ਹੈ। ਜਿਨ੍ਹਾਂ ਵਿਅਕਤੀਆਂ ਦੇ ਸੁਪਨੇ 'ਚ ਸੱਜੇ ਹੱਥ ਤੇ ਚਿੱਟੇ ਰੰਗ ਦਾ ਸੱਪ ਕੱਟ ਲੈਂਦਾ ਹੈ ਤਾਂ ਵੀ ਧਨ ਪ੍ਰਾਪਤੀ ਦਾ ਯੋਗ ਬਣ ਜਾਂਦਾ ਹੈ। ਇਸ ਤਰ੍ਹਾਂ ਦੇ ਸੁਪਨੇ ਇਸ ਗੱਲ ਦਾ ਸੁਨੇਹਾ ਦਿੰਦੇ ਹਨ ਕਿ ਤੁਹਾਨੂੰ ਬਹੁਤ ਜਲਦੀ ਧਨ ਪ੍ਰਾਪਤ ਹੋਣ ਵਾਲਾ ਹੈ।
ਨੰਬਰ 3, ਜੇਕਰ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਸੁਪਨਾ ਆਉਂਦਾ ਹੈ ਜਿਸ ਵਿੱਚ ਕੋਈ ਤੁਹਾਨੂੰ ਪੈਸਾ ਦੇ ਰਿਹਾ ਹੋਵੇ ਜਾਂ ਫਿਰ ਤੁਹਾਨੂੰ ਕਿਤੋਂ ਪੈਸੇ ਦੀ ਪ੍ਰਾਪਤੀ ਹੋਈ ਹੋਵੇ, ਤਾਂ ਇਸ ਤੋਂ ਇਹ ਪਤਾ ਲੱਗਦਾ ਹੈ ਕਿ ਤੁਹਾਡੇ ਘਰ 'ਚ ਬਹੁਤ ਜਲਦੀ ਮਾਤਾ ਲਕਸ਼ਮੀ ਦਾ ਆਗਮਨ ਹੋਣ ਵਾਲਾ ਹੈ। ਇਸ ਨਾਲ ਤੁਹਾਨੂੰ ਬਹੁਤ ਹੀ ਧਨ ਸੰਪਤੀ ਪ੍ਰਾਪਤ ਹੋ ਸਕਦੀ ਹੈ। ਇਸ ਤੋਂ ਇਲਾਵਾ ਦੋਸਤੋ, ਜੇਕਰ ਤੁਸੀਂ ਕਿਸੇ ਦਿਨ ਸਵੇਰੇ ਸਵੇਰੇ ਉੱਠਦੇ ਹੋ ਤੇ ਸਭ ਤੋਂ ਪਹਿਲਾਂ ਤੁਹਾਨੂੰ ਦਹੀਂ ਜਾਂ ਦੁੱਧ ਦੇ ਦਰਸ਼ਨ ਹੋ ਜਾਣ, ਤਾਂ ਇਹ ਵੀ ਇੱਕ ਚੰਗਾ ਸੁਨੇਹਾ ਹੈ। ਜੇਕਰ ਤੁਸੀਂ ਸਵੇਰੇ ਸਵੇਰੇ ਘਰ ਦੇ ਕਿਸੇ ਕੰਮ ਲਈ ਨਿਕਲੇ ਹੋ ਜਾਂ ਫਿਰ ਕਿਤੇ ਘੁੰਮਣ ਜਾ ਰਹੇ ਹੋ ਤੇ ਰਸਤੇ ਵਿੱਚ ਤੁਹਾਨੂੰ ਨਵਾਂ ਵਿਆਹਿਆ ਜੋੜਾ ਦਿਖਾਈ ਦੇ ਜਾਵੇ, ਤਾਂ ਇਹ ਵੀ ਤੁਹਾਡੇ ਲਈ ਇੱਕ ਬਹੁਤ ਹੀ ਸ਼ੁਭ ਸੰਕੇਤ ਹੁੰਦਾ ਹੈ। ਇਹ ਸੰਕੇਤ ਤੁਹਾਡੇ ਚੰਗੇ ਦਿਨਾਂ ਬਾਰੇ ਦੱਸਦਾ ਹੈ। ਨੰਬਰ 4, ਜੇਕਰ ਤੁਹਾਡੇ ਤੇ ਕੋਈ ਪੰਛੀ ਬਿੱਟ ਕਰ ਦਿੰਦਾ ਹੈ ਤਾਂ ਇਸ ਦਾ ਬਿਲਕੁਲ ਵੀ ਬੁਰਾ ਨਹੀਂ ਮਨਾਉਣਾ ਚਾਹੀਦਾ ਤੇ ਨਾ ਹੀ ਉਸ ਨੂੰ ਬੁਰਾ ਭਲਾ ਕਹਿਣਾ ਚਾਹੀਦਾ ਹੈ, ਕਿਉਂਕਿ ਇਹ ਤੁਹਾਡੇ ਲਈ ਇੱਕ ਬਹੁਤ ਹੀ ਸ਼ੁਭ ਸੰਕੇਤ ਹੁੰਦਾ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਕਿਸੇ ਯਾਤਰਾ ਤੇ ਜਾ ਰਹੇ ਹੋ ਤੇ ਉਸ ਦੇ ਦੌਰਾਨ ਤੁਹਾਨੂੰ ਕੋਈ ਬਾਂਦਰ ਜਾਂ ਸੱਪ ਦਿਖਾਈ ਦਿੰਦਾ ਹੈ, ਤਾਂ ਇਹ ਵੀ ਤੁਹਾਡੇ ਚੰਗੇ ਸਮੇਂ ਦਾ ਸੰਕੇਤ ਹੈ। ਇਸ ਨਾਲ ਤੁਹਾਨੂੰ ਪਤਾ ਲੱਗਦਾ ਹੈ ਕਿ ਤੁਹਾਡੀ ਜ਼ਿੰਦਗੀ ਦੇ ਸਾਰੇ ਆਰਥਿਕ ਸੰਕਟ ਹੁਣ ਦੂਰ ਹੋਣ ਵਾਲੇ ਹਨ। ਨੰਬਰ 5, ਜੇਕਰ ਰਾਤ ਦੇ ਸਮੇਂ ਤੁਹਾਨੂੰ ਅਸਮਾਨ ਵਿੱਚ ਟੁੱਟਦੇ ਹੋਏ ਤਾਰੇ ਦਿਖਾਈ ਦਿੰਦੇ ਹਨ, ਤਾਂ ਤੁਹਾਨੂੰ ਉਸੇ ਵੇਲੇ ਆਪਣੇ ਮਨ ਵਿੱਚ ਕੋਈ ਇੱਕ ਜ਼ਰੂਰੀ ਇੱਛਾ ਮੰਗ ਲੈਣੀ ਚਾਹੀਦੀ ਹੈ। ਮਾਨਤਾ ਹੈ ਕਿ ਜੇਕਰ ਤੁਸੀਂ ਟੁੱਟਦੇ ਹੋਏ ਤਾਰੇ ਨੂੰ ਦੇਖ ਕੇ ਕੋਈ ਮਨੋਕਾਮਨਾ ਮੰਗਦੇ ਹੋ ਤਾਂ 30 ਦਿਨਾਂ ਦੇ ਅੰਦਰ ਹੀ ਉਸ ਦੇ ਪੂਰੇ ਹੋਣ ਦੀ ਸੰਭਾਵਨਾ ਹੋ ਰਹਿੰਦੀ ਹੈ। ਕਛੂਏ ਦਾ ਦਿਖਾਈ ਦੇਣਾ ਵੀ ਇੱਕ ਬੇਹੱਦ ਸ਼ੁਭ ਸੰਕੇਤ ਹੈ, ਕਿਉਂਕਿ ਭਗਵਾਨ ਵਿਸ਼ਨੂ ਨੇ ਇੱਕ ਵਾਰ ਕਛੂਆ ਅਵਤਾਰ ਧਾਰਨ ਕੀਤਾ ਸੀ। ਜੇਕਰ ਤੁਹਾਨੂੰ ਸੁਪਨੇ ਵਿੱਚ ਕਛੂਆ ਦਿਖਾਈ ਦਿੰਦਾ ਹੈ ਤਾਂ ਇਸ ਦਾ ਮਤਲਬ ਹੈ ਕਿ ਭਗਵਾਨ ਵਿਸ਼ਨੂ ਦੀ ਕਿਰਪਾ ਤੁਹਾਡੇ ਤੇ ਹੈ ਤੇ ਤੁਸੀਂ ਬਹੁਤ ਹੀ ਜਲਦ ਖੁਸ਼ਹਾਲ ਹੋਣ ਵਾਲੇ ਹੋ। ਨੰਬਰ 6, ਜੇਕਰ ਕਿਸੇ ਦਿਨ ਤੁਸੀਂ ਆਪਣੇ ਘਰ ਦੇ ਨੇੜੇ ਜਾਂ ਫਿਰ ਰਸਤੇ ਤੇ ਮੋਰ ਨੂੰ ਦੇਖਦੇ ਹੋ ਜਾਂ ਫਿਰ ਮੋਰ ਨੂੰ ਨੱਚਦੇ ਹੋਏ ਦੇਖਦੇ ਹੋ, ਤਾਂ ਇਹ ਵੀ ਇੱਕ ਚੰਗੇ ਦਿਨਾਂ ਦੀ ਸ਼ੁਰੂਆਤ ਦਾ ਸੰਕੇਤ ਮੰਨਿਆ ਜਾਂਦਾ ਹੈ। ਮੋਰ ਦਾ ਦਿਖਣਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਸਭ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੇ ਮੇਨ ਦਰਵਾਜ਼ੇ ਤੇ ਕੋਈ ਹਾਥੀ ਆ ਕੇ ਆਪਣੀ ਸੁੰਡ ਚੁੱਕ ਕੇ ਖੜਾ ਹੋ ਜਾਂਦਾ ਹੈ, ਤਾਂ ਤੁਹਾਨੂੰ ਸਮਝ ਜਾਣਾ ਚਾਹੀਦਾ ਹੈ ਕਿ ਤੁਹਾਡੇ ਘਰ ਤੇ ਮਾਂ ਲਕਸ਼ਮੀ ਦੀ ਕਿਰਪਾ ਹੋਣ ਵਾਲੀ ਹੈ ਤੇ ਤੁਹਾਡੇ ਪਰਿਵਾਰ ਵਿੱਚ ਖੁਸ਼ਹਾਲੀ ਆਉਣ ਵਾਲੀ ਹੈ। ਨੰਬਰ 7, ਜੇਕਰ ਤੁਹਾਨੂੰ ਸੁਪਨੇ ਵਿੱਚ ਜਾਂ ਰਸਤੇ ਵਿੱਚ ਸੁਨਹਿਰਾ ਸੱਪ ਦਿਖਾਈ ਦਿੰਦਾ ਹੈ ਤਾਂ ਸਮਝ ਜਾਓ ਕਿ ਤੁਹਾਡੇ ਚੰਗੇ ਦਿਨ ਸ਼ੁਰੂ ਹੋਣ ਵਾਲੇ ਹਨ। ਇਸ ਗੱਲ ਦਾ ਸੰਕੇਤ ਹੈ ਕਿ ਤੁਹਾਡੀ ਕਿਸਮਤ ਹੁਣ ਮਜ਼ਬੂਤ ਹੋਣ ਵਾਲੀ ਹੈ। ਜੇਕਰ ਤੁਸੀਂ ਕਿਸੇ ਰਸਤੇ ਤੇ ਜਾ ਰਹੇ ਹੋ ਤੇ ਸੱਜੇ ਪਾਸੇ ਬਾਂਦਰ, ਕੁੱਤਾ ਜਾਂ ਸੱਪ ਨਜ਼ਰ ਆ ਜਾਵੇ ਤਾਂ ਇਹ ਇਸ ਗੱਲ ਦਾ ਸੰਕੇਤ ਹੈ ਕਿ ਤੁਹਾਡੇ ਕੋਲ ਜਲਦ ਹੀ ਧਨ ਆਉਣ ਵਾਲਾ ਹੈ। ਉੱਥੇ ਜੇਕਰ ਤੁਸੀਂ ਸਵੇਰੇ ਉੱਠਦੇ ਹੀ ਪੂਜਾ ਦਾ ਨਾਰੀਅਲ ਦੇਖਦੇ ਹੋ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੇ ਤੇ ਮਾਤਾ ਲਕਸ਼ਮੀ ਦੀ ਕਿਰਪਾ ਹੋਣ ਵਾਲੀ ਹੈ। ਨੰਬਰ 8, ਜੇਕਰ ਤੁਹਾਡੇ ਘਰ ਦੇ ਸਾਹਮਣੇ ਕੋਈ ਦਰਖਤ ਉਗਦਾ ਤੁਹਾਨੂੰ ਦਿਖ ਜਾਵੇ ਤਾਂ ਸਮਝੋ ਕਿ ਤੁਹਾਡਾ ਚੰਗਾ ਸਮਾਂ ਆਉਣ ਵਾਲਾ ਹੈ। ਇਸ ਸੰਕੇਤ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਕਿਸੇ ਜ਼ਰੂਰੀ ਕੰਮ ਤੋਂ ਘਰੋਂ ਨਿਕਲ ਰਹੇ ਹੋ ਤੇ ਕਿਸੇ ਵਿਅਕਤੀ ਦੇ ਹੱਥ ਵਿੱਚ ਪਾਣੀ ਨਾਲ ਭਰਿਆ ਹੋਇਆ ਬਰਤਨ ਦੇਖ ਲਓ ਤਾਂ ਇਹ ਵੀ ਸੰਪੰਨਤਾ ਦਾ ਸੰਕੇਤ ਹੈ। ਜੇਕਰ ਤੁਹਾਡੇ ਘਰ ਦੇ ਦਰਵਾਜ਼ੇ ਤੇ ਗਾਂ ਆ ਕੇ ਰਿੰਗਦੀ ਹੈ ਤਾਂ ਇਹ ਵੀ ਖੁਸ਼ਹਾਲੀ ਦਾ ਸੰਕੇਤ ਹੈ। ਗਾਂ ਨੂੰ ਰੋਟੀ ਖਵਾਓ, ਇਹ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਨੰਬਰ 9, ਜੇਕਰ ਤੁਸੀਂ ਕਿਸੇ ਜ਼ਰੂਰੀ ਯਾਤਰਾ ਤੇ ਜਾ ਰਹੇ ਹੋ ਤੇ ਘਰੋਂ ਨਿਕਲਦੇ ਸਮੇਂ ਹੀ ਤੁਹਾਨੂੰ ਯਾਦ ਆ ਜਾਵੇ ਕਿ ਤੁਸੀਂ ਕੁਝ ਸਮਾਨ ਭੁੱਲ ਗਏ ਹੋ ਤੇ ਇਸ ਨੂੰ ਬੁਰੇ ਸਮੇਂ ਦੇ ਟਲਣ ਦਾ ਸੰਕੇਤ ਮੰਨਿਆ ਜਾਂਦਾ ਹੈ। ਜੇਕਰ ਤੁਹਾਨੂੰ ਰਸਤੇ ਤੇ ਚੱਲਦੇ ਹੋਏ ਕੋਈ ਸਿੱਕਾ ਮਿਲ ਜਾਵੇ ਤਾਂ ਇਸ ਦਾ ਮਤਲਬ ਹੈ ਕਿ ਤੁਹਾਨੂੰ ਜਲਦ ਹੀ ਉਧਾਰ ਦਿੱਤਾ ਹੋਇਆ ਪੈਸਾ ਵਾਪਸ ਮਿਲਣ ਵਾਲਾ ਹੈ। ਇਸ ਤੋਂ ਇਲਾਵਾ ਇਹ ਵੀ ਸੰਕੇਤ ਹੈ ਕਿ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋਣ ਵਾਲੀ ਹੈ ਤੇ ਧਨ ਲਾਭ ਹੋਣ ਵਾਲਾ ਹੈ। ਜੇਕਰ ਭਗਵਾਨ ਦੀ ਮੂਰਤੀ ਤੇ ਰੱਖਿਆ ਹੋਇਆ ਫੁੱਲ ਜਾਂ ਪੱਤਾ ਡਿੱਗ ਜਾਵੇ ਤਾਂ ਇਸ ਦਾ ਮਤਲਬ ਹੈ ਕਿ ਭਗਵਾਨ ਤੁਹਾਡੇ ਤੇ ਖੁਸ਼ ਹਨ ਤੇ ਤੁਹਾਡੀ ਮਨੋਕਾਮਨਾ ਜਲਦ ਹੀ ਪੂਰੀ ਹੋਣ ਵਾਲੀ ਹੈ। ਨੰਬਰ 10, ਜੇਕਰ ਤੁਸੀਂ ਨੌਕਰੀ ਦੀ ਇੰਟਰਵਿਊ ਲਈ ਜਾ ਰਹੇ ਹੋ ਤੇ ਰਸਤੇ ਵਿੱਚ ਤੁਹਾਨੂੰ ਗਾਂ ਜਾਂ ਨਾਰੀਅਲ ਦਿਸ ਜਾਵੇ ਤਾਂ ਇਹ ਬਹੁਤ ਹੀ ਸ਼ੁਭ ਸੰਕੇਤ ਹੁੰਦਾ ਹੈ। ਜੇਕਰ ਤੁਹਾਨੂੰ ਰੰਗ ਬਿਰੰਗੀਆਂ ਤਿਤਲੀਆਂ ਦਿਖਾਈ ਦੇਣ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਆਉਣ ਵਾਲੀਆਂ ਹਨ। ਸਵੇਰੇ ਉੱਠਦੇ ਹੀ ਜੇਕਰ ਤੁਹਾਡੀ ਨਜ਼ਰ ਦੁੱਧ ਜਾਂ ਦਹੀਂ ਦੇ ਭਾਂਡੇ ਤੇ ਪੈ ਜਾਵੇ ਤਾਂ ਸਮਝੋ ਕੁਝ ਲਾਭ ਹੋਣ ਵਾਲਾ ਹੈ। ਸਵੇਰੇ ਸਵੇਰੇ ਸ਼ੰਖ ਜਾਂ ਮੰਦਰ ਦੀਆਂ ਘੰਟੀਆਂ ਦੀ ਆਵਾਜ਼ ਸੁਣਾਈ ਦੇਣਾ ਵੀ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਦੋਸਤੋ, ਸੁੱਖ ਤੇ ਦੁੱਖ ਦੋਨੋਂ ਜ਼ਿੰਦਗੀ ਦੇ ਨਾਲ ਹੀ ਜੁੜੇ ਹੁੰਦੇ ਹਨ। ਕਹਿੰਦੇ ਹਨ ਹਰ ਵਿਅਕਤੀ ਦੀ ਜ਼ਿੰਦਗੀ ਵਿੱਚ ਚੰਗਾ ਸਮਾਂ ਵੀ ਆਉਂਦਾ ਹੈ ਤੇ ਬੁਰਾ ਸਮਾਂ ਵੀ ਦੇਖਣ ਨੂੰ ਮਿਲਦਾ ਹੈ। ਕੋਈ ਵੀ ਸਮਾਂ ਜ਼ਿਆਦਾ ਲੰਬੇ ਸਮੇਂ ਤੱਕ ਨਹੀਂ ਰਹਿੰਦਾ, ਪਰ ਜੋਤਿਸ਼ ਸ਼ਾਸਤਰ ਵਿੱਚ ਕੁਝ ਇਹੋ ਜਿਹੇ ਸੰਕੇਤ ਦੱਸੇ ਗਏ ਹਨ ਜਿਨ੍ਹਾਂ ਤੋਂ ਪਤਾ ਲਗਾਇਆ ਜਾ ਸਕਦਾ ਹੈ ਕਿ ਬੁਰਾ ਸਮਾਂ ਕਦੋਂ ਆਉਣ ਵਾਲਾ ਹੈ। ਆਓ ਜਾਣਦੇ ਹਾਂ ਕਿ ਬੁਰਾ ਸਮਾਂ ਆਉਣ ਤੋਂ ਪਹਿਲਾਂ ਕਿਹੜੇ-ਕਿਹੜੇ ਸੰਕੇਤ ਮਿਲਦੇ ਹਨ। ਨੰਬਰ 1, ਤੁਲਸੀ ਦੇ ਪੌਦੇ ਦਾ ਸੁੱਕਣਾ। ਜੇਕਰ ਤੁਹਾਡੇ ਘਰ 'ਚ ਲੱਗਿਆ ਤੁਲਸੀ ਦਾ ਪੌਦਾ ਅਚਾਨਕ ਹੀ ਸੁੱਕਣ ਲੱਗੇ ਤਾਂ ਸਮਝ ਜਾਓ ਕਿ ਤੁਹਾਡਾ ਬੁਰਾ ਸਮਾਂ ਸ਼ੁਰੂ ਹੋਣ ਵਾਲਾ ਹੈ ਤੇ ਤੁਹਾਨੂੰ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਨੰਬਰ 2, ਘਰ 'ਚ ਕਾਲੇ ਰੰਗ ਦੇ ਚੂਹੇ ਆਉਣਾ। ਜੋਤਿਸ਼ ਅਨੁਸਾਰ ਜੇਕਰ ਕਿਸੇ ਵਿਅਕਤੀ ਦੇ ਘਰ ਵਿੱਚ ਅਚਾਨਕ ਬਹੁਤ ਜ਼ਿਆਦਾ ਸੰਖਿਆ ਵਿੱਚ ਕਾਲੇ ਚੂਹੇ ਆਉਣ ਲੱਗਣ ਤਾਂ ਇਹ ਇਸ ਗੱਲ ਵੱਲ ਇਸ਼ਾਰਾ ਕਰਦਾ ਹੈ ਕਿ ਭਵਿੱਖ ਵਿੱਚ ਤੁਹਾਡੇ ਤੇ ਕੋਈ ਵੱਡੀ ਮੁਸੀਬਤ ਆਉਣ ਵਾਲੀ ਹੈ। ਨੰਬਰ 3, ਸੋਨੇ ਦੀ ਚੀਜ਼ ਦਾ ਗੁੰਮ ਹੋ ਜਾਣਾ। ਜੋਤਿਸ਼ ਸ਼ਾਸਤਰ ਅਨੁਸਾਰ ਸੋਨੇ ਦੀ ਚੀਜ਼ ਦਾ ਗੁੰਮ ਹੋਣਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਮਾਨਤਾ ਹੈ ਕਿ ਜੇਕਰ ਸੋਨਾ ਗੁੰਮ ਹੋ ਜਾਵੇ ਤਾਂ ਘਰ ਵਿੱਚ ਨਕਾਰਾਤਮਕ ਊਰਜਾ ਆਉਣ ਲੱਗਦੀ ਹੈ। ਨੰਬਰ 4, ਹੱਥੋਂ ਘਿਓ ਦਾ ਡਿੱਗਣਾ। ਜੇਕਰ ਤੁਹਾਡੇ ਹੱਥ ਤੋਂ ਘਿਓ ਦਾ ਡੱਬਾ ਡਿੱਗ ਜਾਵੇ ਤੇ ਉਹ ਪੂਰੇ ਫਰਸ਼ ਤੇ ਫੈਲ ਜਾਵੇ ਤਾਂ ਇਹ ਇਸ ਵੱਲ ਇਸ਼ਾਰਾ ਕਰਦਾ ਹੈ ਕਿ ਤੁਹਾਡਾ ਬੁਰਾ ਸਮਾਂ ਆ ਸਕਦਾ ਹੈ। ਨੰਬਰ 5, ਕਿਰਲੀਆਂ ਦਾ ਲੜਨਾ। ਜੋਤਿਸ਼ ਅਨੁਸਾਰ ਜੇਕਰ ਘਰ ਵਿੱਚ ਕਿਰਲੀਆਂ ਲੜਦੀਆਂ ਹਨ ਤਾਂ ਇਹ ਵੀ ਅਸ਼ੁਭ ਮੰਨਿਆ ਜਾਂਦਾ ਹੈ। ਇਹ ਬੁਰੇ ਸਮੇਂ ਦੇ ਆਉਣ ਦਾ ਸੰਕੇਤ ਹੋ ਸਕਦਾ ਹੈ। ਨੰਬਰ 6, ਆਰਤੀ ਦਾ ਦੀਵਾ ਬੁਝਣਾ। ਕਹਿੰਦੇ ਹਨ ਕਿ ਘਰ ਆਰਤੀ ਕਰਨਾ ਬਹੁਤ ਹੀ ਸਕਾਰਾਤਮਕ ਮੰਨਿਆ ਜਾਂਦਾ ਹੈ, ਪਰ ਜੇਕਰ ਤੁਹਾਡੇ ਨਾਲ ਲਗਾਤਾਰ ਇਸ ਤਰ੍ਹਾਂ ਹੋ ਰਿਹਾ ਹੈ ਕਿ ਆਰਤੀ ਕਰਦੇ ਸਮੇਂ ਦੀਵਾ ਬੁਝ ਰਿਹਾ ਹੈ ਤਾਂ ਤੁਹਾਨੂੰ ਚੌਕਸ ਰਹਿਣ ਦੀ ਜ਼ਰੂਰਤ ਹੈ। ਇਸ ਲਈ ਵੱਲ ਇਸ਼ਾਰਾ ਕਰਦਾ ਹੈ ਕਿ ਇਹ ਤੁਹਾਡਾ ਬੁਰਾ ਸਮਾਂ ਸ਼ੁਰੂ ਹੋਣ ਵਾਲਾ ਹੈ। ਬੁਰੇ ਸੰਕੇਤ ਮਿਲਣ ਤੇ ਤੁਹਾਨੂੰ ਇਹ ਉਪਾਅ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ ਕਿ ਮਨ ਵਿੱਚ ਜ਼ਿਆਦਾ ਨਕਾਰਾਤਮਕ ਵਿਚਾਰ ਨਾ ਆਉਣ ਦਿਓ। ਇਸ ਤਰ੍ਹਾਂ ਦੇ ਸੰਕੇਤ ਦਿਖਾਈ ਦੇਣ ਤੇ ਤੁਸੀਂ ਜਿਸ ਵੀ ਧਰਮ ਨੂੰ ਮੰਨਦੇ ਹੋ ਉਸ ਦਾ ਪੂਜਾ ਪਾਠ ਕਰੋ। ਨਾਲ ਹੀ ਰੋਜ਼ਾਨਾ ਗਾਂ ਨੂੰ ਰੋਟੀ ਦੇਣਾ ਸ਼ੁਰੂ ਕਰੋ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਕਾਫੀ ਹੱਦ ਤੱਕ ਮਦਦ ਮਿਲ ਸਕਦੀ ਹੈ। ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰੋ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।